ਲਓ ਜੀ, ਆਪਾਂ ਚੱਲੇ ਆਂ ਡੰਪ ਤੇ, ਘਰੋਂ ਗੱਡੀ ਕੱਢਣ ਲੱਗਿਆਂਗੇ ਤੇ ਠੰਡ ਬਹੁਤ ਜ਼ਿਆਦਾ ਆ, ਸਕੂਟਰੀ ਤੇ ਜਾਣਾ ਬਹੁਤ ਜ਼ਿਆਦਾ ਮੁਸ਼ਕਲ ਆ। ਠੰਡ ਵੱਧ ਰਹੀ ਆ ਦਿਨੋਂ ਦਿਨ। ਵੈਸੇ ਤਾਂ ਸਿਆਲ ਦੇ ਦਿਨਾਂ ਠੰਡ ਹੀ ਹੋਣੀ ਚਾਹੀਦੀ ਹੈਗੀ, ਪਰ ਹੱਥ ਪੈਰ ਠਰਦੇ ਹੈਗੇ ਬਹੁਤ ਜ਼ਿਆਦਾ। ਆਪਾਂ ਚੱਲੇ ਆ ਬਸ ਡੰਪ ਤੇ ਹੁਣ, ਕੇਰਾਂ ਡੰਪ ਤੇ ਗੇੜਾ ਮਾਰ ਕੇ ਆਉਣਾ ਗਾ। ਟਰੈਕਟਰ ਆਏ ਹੈਗੇ, ਭਰਨ ਵਾਲੇ ਵੀ ਆਏ ਹੋਏ ਆ ਬੰਦੇ, ਤੇ ਆਏ ਥੋੜੇ ਆ, ਪਰ ਅੱਜ ਮਾਘੀ ਦਾ ਕਰਕੇ। ਮੁੜ ਕੇ ਨਹੀਂ ਆਉਣਾ। ਲਓ ਜੀ, ਆਪਾਂ ਡੰਪ ਤੇ ਪਹੁੰਚ ਗਏ ਆਂਗੇ ਤੇ ਡੰਪ ਤੇ ਸਾਰੇ ਬੰਦੇ ਮੇਰੇ ਨਾਲ ਠੰਡ ਹੀ ਮੰਨੀ ਬੈਠੇ ਆ। ਆ ਵੀ ਦੇਖ ਇੱਧਰ, ਅੱਛਾ ਗੱਗੀ ਮਲੂਕਾ ਠੇਕੇਦਾਰ ਗੱਗੀ ਸਾਹਿਬ ਵੀ ਠੰਡ ਮੰਨੀ ਬੈਠੇ ਆ ਬਹੁਤ ਜ਼ਿਆਦੇ। ਤੇ ਇੱਧਰ ਭਰੀ ਜਾਂਦੇ ਆ ਜੀ। ਕਿਹਦੇ ਵਾਲਾ ਟਰੈਕਟਰ ਆ ਜੀ ਇਹ? ਹੈਗਾ ਜੀ ਬੇਅੰਤ ਵਾਲਾ, ਬੇਅੰਤ ਵਾਲਾ ਟਰੈਕਟਰ ਭਰ ਰਿਹਾ ਨੇ।
ਬਾਈ।
ਹੋਰ ਸਰਪੰਚਾ ਕਿਵੇਂ ਆ?
ਠੀਕ ਆ, ਠੀਕ ਆ, ਵਧੀਆ ਬਾਈ।
ਕੱਲ ਆਏ ਨਹੀਂ ਹੈ
ਬੜਾ ਹੋ ਗਿਆ ਤੂੰ ਯਾਰ, ਲੇਟ ਬੜਾ ਹੋ ਗਿਆ।
ਕਿਉਂ? ਕੀ ਕਰਤਾ ਹੈ ਜਿਹੜਾ ਮੈਂ ਲੇਟ ਹੋ ਗਿਆ ਹੈ?
ਲੱਗ ਗਿਆ ਸਰ, ਪੰਜ ਇਕੱਠਾ ਰਹਿ ਗਏ। ਹੈਲੋ, ਹਾਂ ਓਏ ਦੇਖਦਾ
ਤਾਇਆ ਚਾਹ ਤਾਂ ਮੈਂ ਭੁੱਲਿਆ ਆ।
ਵਧੀਆ ਵਧਾਈਆਂ ਤੈਨੂੰ। ਉਹ ਭੈਣ ਚੋਦ ਬਾਈ, ਪਹਿਲਾਂ ਡਰਾਈਵਰ ਦੇ ਕਹਿੰਦੇ ਆਉਂਦੇ ਨਹੀਂ ਯਾਰ।
ਤੇ
ਦੇਖਦਾ ਓ ਬਾਈ ਕਰੀ ਉਧਰ ਨੂੰ।
ਹੁਣ ਲੈ ਕੇ ਆਉਣ ਵਾਲਾ ਕੋਈ ਹੈਗਾ ਤਾਂ ਲਿਆਓ ਯਾਰ। ਹੋ
ਤੈਨੂੰ 6 ਵਜੇ ਦਾ ਕਹੀ ਜਾਂਦਾ ਕਿ ਕੋਠੇ ਆ ਗਿਆ ਮੈਂ।
ਅੱਛਾ
ਹਾਂ,
ਠੀਕ ਆ।
ਆ ਕੋਠਾ ਕਿੰਨੀ ਕੁ ਬਾਟ ਆ ਇੱਥੋਂ?
ਕੋਠਾ ਹੈਗਾ 12-13 ਕਿਲੋਮੀਟਰ ਦੂਰ ਹੋਊ।
ਰੈਟ ਕੱਢ ਦੂ, ਕਿੰਨਾ ਟਾਈਮ ਚ ਬਾਟ ਕੱਢ ਦੂ? ਨਹੀਂ
ਬਸ 2 ਕਿਲੋਮੀਟਰ 20 ਮਿੰਟਾਂ 'ਚ ਕੱਢ ਦੂ, 20-25 ਮਿੰਟਾਂ 'ਚ।
6 ਵਜੇ ਦਾ ਚੱਲਿਆ ਹੋਇਆ ਕੋਠੇ ਤੋਂ।
ਅੱਛਾ
ਆਹ ਬੰਦਾ ਮਗਰੋਂ ਚੱਲ ਕੇ ਆ ਗਿਆ।
ਅੱਛਾ, ਆਈ ਆ ਫਿਰ ਗੱਗੀ, ਫਿਰ ਕੌਣ ਬੋਲੇ ਇਹਨੂੰ?
ਆ ਮਿਲਦਾ ਕੀ ਆ ਬਾਈ ਯਾਰ?
ਇਹ ਗੱਗੀ ਠੇਕੇਦਾਰ ਆ ਵੀਰੇ, ਨਾਂ ਬਣਾਉਣਾ ਬਹੁਤ ਔਖਾ ਗਾ।
ਡੰਡਾ ਬਾਈ ਸਿਰੇ ਪਾਪਾ ਡੰਡਾ ਸਿਰੇ ਯਾਰ।
ਹਾਂ, ਠੇਕੇਦਾਰ ਦੇ ਨਾਮ ਆਈ ਬਣਦੇ ਹੁੰਦੇ ਹੈਗੇ, ਫਿਰ ਠੇਕੇਦਾਰ ਕਾਹਦਾ ਹੋਇਆ? ਹਾਂਜੀ, ਚਾਹ ਕੇ ਪਾਣੀ? ਲਓ ਜੀ, ਬਰਕਾ ਚੱਕ ਲਿਆ ਚਾਹ ਕਰਕੇ ਲਿਆਏ ਆਪ ਸਪੈਸ਼ਲ। ਲੌਂਗ ਇਲਾਇਚੀਆਂ ਵਾਲੀ ਕਿ ਦੂਜੇ ਉਹ ਸੁੱਕੇ ਪਾਊਡਰ ਵਾਲੀ?
ਓਏ ਥੱਲੇ ਜਾ ਟਾਲਾ ਬਟਾ।
ਇਹ ਸੁੱਕੇ ਪਾਊਡਰ ਵਾਲੀ।
ਸੁੱਕੇ ਪਾਊਡਰ ਵਾਲੀ ਇਹ ਠੀਕ ਹੈ, ਇਹੀ ਬਚਾਊ ਹੁਣ ਤਾਂ ਹਨਾ ਠੰਡ 'ਚ।
ਹਾਂ। ਅੱਜ ਫਿਰ ਗੱਡੀ ਤੇ ਆਏ ਆ?
ਹੋਰ ਯਾਰ, ਠੰਡ ਹੀ ਵਾਲੀ ਸੀ, ਸਕੂਟਰੀ ਤੋਰਨ ਨੂੰ ਦਿਲ ਹੀ ਨਹੀਂ ਕੀਤਾ।
ਸਾਰਾ ਸਿੱਟੇ ਦਾ ਬਾਈ ਟਾਲਾ ਭਰਤਾ ਹੀ ਆਪਾਂ ਇੱਕ ਉਧਰ।
ਯਾਦ ਆ ਮੈਨੂੰ, ਧਿਆਨ 'ਚ ਲਿਖਿਆ ਹੋਇਆ ਮੈਂ ਮੇਰੇ ਕੋਲ।
ਆਹੋ ਤੂੰ ਆਖਿਆ ਨਾ ਮੈਂ ਭਰਾਈ ਉਧਰੋਂ।
ਹਾਂ ਹਾਂ, ਲਿਖਿਆ ਹੋਇਆ ਮੇਰੇ ਕੋਲ।
ਉਹ ਲੱਗ ਗਿਆ।
ਉਹ ਲੱਗ ਗਿਆ।
ਓਏ ਓਏ
ਇਹਦਾ ਉੱਕਾ ਨਾ ਮਰਾਣਗੇ ਜਮੇ ਹੀ। ਉਹ ਲੱਗੂਗਾ ਗੱਠਾਂ ਤਾਂ ਹਿੱਲੀ ਜਾਂਦੀਆਂ।
ਐਂਡ ਮਾਰ। ਤੂੰ ਰੱਸੇ ਲੈ ਯਾਰ ਤੋਤਾ ਕਾਲੇ ਦਾ। ਓਏ ਬਾਈ ਰੱਸੇ ਹਟਾ।
ਰੱਸੇ ਹਟ ਕੇ ਠੇਕੇਦਾਰ ਤਾਂ ਭਰਨਾ ਇਦੂ ਬਾਅਦ ਨੇ। ਲੈ, ਤੂੰ ਕਿਵੇਂ ਆਏ ਜਮੇ ਥੱਲੇ ਲੇਟਿਆ ਬੈਠਾ? ਅੱਛਾ, ਲਾਈਟਾਂ ਲਾ ਰਿਹਾਗਾ।
ਲਾਈਟਾਂ ਲਾਉਣਾ ਜੀ।
ਠੀਕ ਹੈ, ਠੀਕ ਹੈ।
ਮੈਂ ਲਾ ਦੇ ਜੀ ਲਾਈਟਾਂ।
ਹਾਂਜੀ ਹਾਂਜੀ। ਤੇ ਤਾਰ ਤੂੰ ਦੂਜੀ ਲਈ ਫਿਰਦਾ ਗਾ, ਇਹਦੇ ਡਬਲ ਦੀ ਕੀ ਲੋੜ ਸੀ ਇਹ ਤੇ?
ਨਹੀਂ, ਵਧੀਆ ਤਾਰ ਤਾਂ।
ਨਹੀਂ, ਫਿਰ ਡਬਲ ਦੀ ਤਾਂ ਲੋੜ ਹੀ ਨਹੀਂ, ਸਿੰਗਲ ਹੀ ਲੱਗ ਜਾਂਦੀ ਹੁੰਦੀ ਹੈ ਤੇ।
ਪਰਸੋਂ ਉਧਰੋਂ ਚੱਲ ਕਰਦਾ ਕੋਈ ਗੱਲ ਨੀ। ਵਧੀਆ ਕੁਛ ਨਹੀਂ ਹੁੰਦਾ।
ਉਹ ਠੀਕ ਹੈ ਤਾਂ। ਅੱਜ ਤਾਂ ਮਾਘੀ ਸੀ, ਅੱਜ ਤਾਂ ਛੁੱਟੀ ਕਰ ਲੈਂਦਾ।
ਨਾ ਅਸੀਂ ਕੋਈ ਤਿਉਹਾਰ ਵੇਖਣਾ ਨਾ ਵੇਖਣ ਦੇਣਾ ਇਹਨਾਂ ਨੂੰ।
ਅੱਛਾ,
ਇਹਦਾ ਕੰਮ
ਚੰਗੀ ਗੱਲ ਨਹੀਂ ਯਾਰ, ਤੂੰ ਤਾਂ ਛੁੱਟੀ ਕਰਨੀ ਸੀਗੀ।
ਕਹਿੰਦੇ ਅੱਜ ਡੰਡਾ ਆ ਬੜਾ ਲੰਮਾ ਚੱਕੀ ਫਿਰਦਾ ਸੀ। ਅੱਜ ਡਾਂਗ ਜੀ ਬੜੀ ਵਿੱਚ ਜੋੜੀ ਜੜੀ ਫਿਰਦੇ
ਇਹ ਤਾਂ ਪਹਿਲਾਂ ਵੀ ਐਂ ਸੀ।
ਇਹ ਨਿਕਲ ਆਉਂਦੀ ਹੈ ਬਾਹਰ।
ਤੇ ਉਹ ਜਿਹੜਾ ਖੰਭ ਜਿਹੇ ਖਿਲਾਰੇ ਸੀ ਉੱਤੇ।
ਤੇ ਆਡੀ ਜੀ ਕਿੱਧਰ ਗਈ ਉਹ?
ਇਹਦੇ ਨਾਲ ਨਹੀਂ ਖਿੱਲਰਦੇ। ਹਾਂਜੀ,
ਉਹ ਜਿਹੜੀ ਦੂਜੀ ਜਿਹੜੀ ਮੋਬਾਈਲ ਜਿਹੇ ਤੇ ਲਾ ਕੇ ਕਰਦਾ ਸੀਗਾ, ਉਹ ਕਿੱਧਰ ਗਈ?
ਉਹ ਵੀ ਹੈਗੀ ਆ।
ਬਾਗੀ ਆ ਬਸ ਹੁਣ ਲੈ ਜਾਂਗੇ ਭਰ ਕੇ, 2 ਵਜੇ ਨੂੰ ਜਾ ਵੜਾਂਗੇ। ਮੱਥਾ ਟੇਕਦਾ ਸੀਗਾ ਗੁਰਦੁਆਰੇ ਤੜਕੇ ਪਰਸੋਂ।
ਠੀਕ ਹੈ।
ਨਾ ਆਏ ਸੀਗੇ।
ਨਾ ਆਏ, ਠੰਡ ਬਹੁਤ ਆ, ਮੈਂ ਤਾਂ ਨਹਾਤਾ ਹੀ ਨਹੀਂ ਗਾ, 2 ਦਿਨ ਹੋ ਗਏ।
ਹੋਰ ਕੀ ਚਾਹੀਦਾ ਹੋਰ ਮਾਘੀ ਕਿਵੇਂ ਹੋਣੀ ਹੈ?
ਉਹ ਇੱਥੇ ਭਰਾਵਾ ਕੋਲੇ ਆ ਹੁਣ।
ਠੰਡ ਆ ਗਈ। ਕਿਉਂ ਬਈ, ਕਿਵੇਂ ਹੋ? ਕਿਉਂ ਠੇਕੇਦਾਰਾ, ਕੀ ਹੋ ਗਿਆ? ਕੰਡਮ ਹੋ ਗਿਆ ਸੀ ਕੱਲ ਹੈ?
ਕੱਲ ਆ ਗੱਟਾ ਮੱਚ ਗਿਆ ਸੀ ਗੁਰੂ।
ਹੁਣ ਠੀਕ ਆ?
ਕੋਈ ਗੁਰੂ ਦਾ।
ਤੋੜਤਾ ਉਹ
ਸਾਡੀ ਬੁੜੀ ਨੇ ਵੀਡੀਓ ਦੇਖ ਲਈ ਆਪਣੀ
ਮੈਂ ਕਿੱਥੇ ਤੋੜਾ
ਹਾਂ,
ਚੂਚੇ ਵਾਲੀ, ਕਹਿੰਦੀ ਮੌਕੇ ਨਾਲ ਤੁਸੀਂ ਤਾਂ ਗਾਲਾਂ ਕੱਢੀ ਜਾਂਦੇ ਮਾਂ ਤਾਰ ਜਿਹਾ ਕੋਈ।
ਭੈਂਦਰਾ, ਮੈਂ ਤਾਂ ਉਹੀ ਪਾ ਕੇ ਲਿਆਇਆ ਤਿੰਨੇ ਚਾਰ ਤਿੰਨੇ ਗਲਾਸ ਉਹੀ ਪਾਏ ਸੀਗੇ, ਇੱਕ ਬਹੁਤ ਜੀ ਪਾਏ ਗਲਾਸ ਚ।
ਟੇਡਾ
ਐ ਬੰਦ ਕਰੀ, ਕਾਪੀਰਾਈਟ ਆਜੂ ਮੁੜ ਕੇ।
ਇਹਨੂੰ ਭੈਣ ਚੋਦ ਨੂੰ ਉਹ ਦੰਦ ਦੁੰਦ ਮਾਰਿਆ ਹੋਊ ਇਹਨੇ।
ਦੰਦ ਮਾਰਿਆ ਹੋਊਗਾ।
ਦੰਦ
ਟੇਡਾ
ਦੰਦ ਮਾਰਿਆ ਮੈਂ ਐਂ ਕਰਕੇ, ਐਂ ਕਰਕੇ ਦੰਦ ਮਾਰਿਆ ਸੀ, ਉਹ ਟੁੱਟ ਗਿਆ
ਮਾਰਿਆ ਗਲਾਸ ਚ।
ਦੱਸ ਹੁਣ, ਦੱਸ ਲੈ ਤੈਨੂੰ ਕੋਲੋਂ ਦਿਖਾ।
ਐਂ ਕਰਕੇ।
ਦੰਦ ਹੀ ਦਿਖਾ ਦੇ ਨਾ ਆਪਦੇ।
ਦੰਦ ਦਿਖਾਈ।
ਆ ਦੇਖ ਲੈ ਦੰਦ ਇਹਦੇ।
ਹੁੰਦਾ ਇਹ।
ਉਹ ਮੱਝ ਮਰ ਗਈ ਸੀ, ਮੈਂ ਲਵਾ ਲਈ ਸੀ ਉਹਦੇ ਪੱਟ ਕੇ।
ਅੱਛਾ,
ਜਿਵੇਂ ਗਣੇਸ਼ ਨਹੀਂ ਸੀ ਮਰ ਗਿਆ, ਉਹਦੇ ਹਾਥੀ ਦਾ ਸਿਰ ਧਰਤਾ ਸੀਗਾ।
ਹਾਂ
ਹੁਣ ਇਹਦੇ ਦੰਦ ਟੁੱਟ ਗਏ ਨਿੱਕੇ ਹੁੰਦੇ ਤੇ ਕਿਸੇ ਦੀ ਮੱਝ ਮਰ ਗਈ, ਉਹਦੇ ਦੰਦ ਤੋੜ ਕੇ ਲਿਆ ਕੇ ਇਹਦੇ ਬਿਰਲੇ ਲਾਤੇ।
ਹਾਂ,
ਲਿਆ ਚਾਹ ਪਾ ਕੇ ਗਲਾਸ ਚ।
25 ਦੰਦਾ ਬਣਾਤਾ ਇਹਨੂੰ।
ਦੇਈ ਗਲਾਸ ਇਹਨੂੰ ਫੜਾ ਦੇ ਬਾਹਰ ਕੇ ਫੜ ਓਏ।
25 ਦੰਦ ਆ ਇਹਦੇ, ਗਿਣ ਲਾ ਪੰਦੀ।
ਮੈਂ ਚਾਹ ਪੀ ਜਾਂਦਾ।
ਅੱਛਾ,
25 ਆ,
ਨੂੰ ਹੀ ਲੱਗਦਾ ਬਿਰਲੇ ਜੇ ਦੰਦ ਇਹਦੇ 25 ਆ ਭੈਣ ਚੋਦ ਦੇ।
ਲਾਲ ਪਾਈ ਚਾਹ।
25 ਦੰਦ ਆ।
ਗਿਣਿਆ ਤੁਸੀਂ?
ਮੈਂ ਗਿਣਿਆ 20 ਵਾਰੀ, 25 ਦੰਦ ਆ ਇਹਦੇ।
ਅੱਛਾ,
ਇਹਦਾ ਮੂੰਹ ਠੱਟ ਕੇ ਬਹਿ ਨਾ ਭਾਈ ਤੂੰ ਗੱਲ ਹੋ ਜਾ।
ਪੰਦੇ ਹੁਣ ਗਿਣ ਲਾ, 25 ਆ।
ਗੈਲੋ ਕਹਿੰਦਾ।
25 ਦੰਦ ਆ। ਦੰਦ ਦੰਦ ਦੀ ਤਾਂ ਬਿਰਲ ਪਈ ਯਾਰ ਵਿੱਚ, ਦੇਖ ਲੈ।
ਪੰਜ ਦੰਦ ਤਾਂ ਇੱਥੋਂ ਹੀ ਉੱਡ ਗਏ।
ਸੱਤ ਦੰਦ ਉੱਡ ਗਏ ਭੈਣ ਚੋਦ।
ਪੰਜ ਸੱਤ ਦੰਦ ਉੱਡੇ ਵੇ ਇਹਦੇ।
ਸੱਤ ਦੰਦ ਉੱਡੇ ਵੇ ਇੱਥੋਂ।
ਹਾਂ, 32 ਹੁੰਦੇ ਆ।
ਲੈ ਇੱਥੇ ਮੂਹਰੋਂ ਮੂਹਰੋਂ ਹੀ ਉੱਡ ਗਏ ਦੰਦ ਜਿਹੜੇ ਹੈਗੇ ਸੀਗੇ।
ਮੂਰੇ ਮੂਰੇ ਆ, ਪਿੱਛੇ ਤਾਂ ਸਹੀ ਹੋਣਗੇ ਫਿਰ।
ਪਿੱਛੋਂ ਦਾ ਜੜਾ ਕੰਨੋਂ ਮੂਹਰੋਂ ਹੀ ਛਾਲੀ ਤੇ ਸੱਤ ਦੰਦ ਮੂਹਰੋਂ ਹੀ ਉੱਡਦੇ ਆ। ਇੱਕ ਇੱਕ ਦੰਦ ਦੀ ਬਿਰਲ ਦਿਖਾਈ ਓਏ।
ਆ ਦੇਖੀ ਆ ਮੈਂ।
ਦੇਖ ਲੈ ਲੈ।
ਹਾਂ
ਕੱਲ ਨੂੰ ਆਵਾਂਗੇ ਛੱਡ ਵਾਲੇ, ਆਵਾਂਗੇ ਛੱਡ ਵਾਲੇ ਕੱਲ ਨੂੰ ਤਾਂ।
ਹਜੇ ਤਾਂ ਆ ਵੀ ਪੁੱਛਦਾ ਸੀ, ਉਹ ਪੁੱਛੀ ਪੁੱਟ ਵਰਗਿਆਂ ਨੂੰ ਆਉਣਗੇ ਕਿ ਨਹੀਂ, ਫਿਰ ਉਹ ਦੀ ਗੱਲਬਾਤ ਕਰਾਂਗੇ ਕਹਿੰਦਾ।
ਹਾਂ
ਉਹ ਨਹੀਂ ਪੁੱਛਿਆ
ਮੈਂ ਕਿਹਾ ਤੂੰ ਪਿਆ ਖੜਿਆ,
ਅੱਛਾ, ਇਹ ਵੀ ਰਹਿ ਦਿੰਦਾ,
ਬੰਦਿਆਂ ਮਨਦੀਪ ਵਰਗੇ ਕਹਿੰਦੇ ਸੀ ਆਉਂਦੇ ਨਹੀਂ ਕੱਲ ਨੂੰ।
ਹਾਂ।
ਇਹ ਵੀ ਰਹਿ ਦਿੰਦਾ।
ਮਨਦੀਪ ਵਰਗੇ
ਤੂੰ ਮਨਦੀਪ ਵਰਗਿਆਂ ਤੋਂ ਲੈਣਾ ਕੀ ਆ? ਆਪਣੇ ਕੋਲ ਛੇ ਟਰਾਲੇ ਖੜਿਆ ਇਸ ਵਕਤ, ਇਸ ਵਕਤ ਛੇ ਖੜਿਆ।
ਤੈਨੂੰ ਪੁੱਛਿਆ ਹੀ ਸੀਗਾ, ਮੈਂ ਕਿਹੜਾ ਕੋਈ ਤੇਰੇ ਫਾਇਰ ਫੂਰ ਮਾਰਿਆ? ਮੈਂ ਤੇਰੇ ਫਾਇਰ ਮਾਰਿਆ?
ਪੂਰਾ ਜੱਦਾ, ਪੂਰਾ ਜੱਦਾ।
ਉਹ ਕਰੀਏ ਓਏ ਹੈਲੋ ਕਿਵੇਂ ਆ? ਮੈਂ ਕਿਹਾ ਕਿਹੜਾ ਤੂੰ? ਮੈਂ ਕਿਹਾ ਪਿੱਥ ਪਈ ਜਾਊਗਾ।
ਕੌਣ ਇਹ ਸੀ?
ਬੋਲੀ
ਠੀਕ ਆ ਥੋੜੀ।
ਕਾਹਦੀਆਂ ਗਰੀਬਾਂ ਦੀਆਂ ਲੋਹੜੀਆਂ ਦਿਵਾਲੀਆਂ, ਕੰਮੂ ਵਰਗਾ ਦਾ ਹੀ ਸ਼ਰਖਾ ਹੀ ਜਾਇਆ ਕਰਾਂ ਮੈਂ।
ਆਪਣੇ ਕਾਹਦੀਆਂ ਲੋੜੀਆਂ ਦਿਵਾਲੀਆਂ ਗਰੀਬਾਂ ਦੀਆਂ ਤੇ।
ਇੱਕ ਡੰਗ ਖਾਲੀ ਸਾਨੂੰ ਸੰਸਾ ਸਵੇਰ ਦਾ, ਇੱਕ ਡੰਗ ਖਾਲੀ ਤੇ ਪਤਾ ਨਹੀਂ ਦੂਜੀ ਵੀਰ ਦਾ। ਨਾ ਇਹ ਰਾਤੀ ਭੁੱਖੇ ਸੁੱਤੇ ਸਾਨੂੰ ਸੰਸਾ ਸਵੇਰ ਦਾ, ਇੱਕ ਡੰਗ ਖਾਲੀ ਤੇ ਪਤਾ ਨਹੀਂ ਦੂਜੀ ਵੀਰ ਦਾ। ਮੈਂ ਉੱਚੀ ਉੱਚੀ ਗਾਉਣ ਲੱਗ ਗਿਆ, ਮੈਂ ਚੁੱਪ ਕਰ ਜਾ ਭੈਣ ਦੀ, ਖਾ ਲੈਂਦੇ ਰੋਟੀ ਸਾਨੂੰ।
ਲਓ ਜੀ, ਸਿਧਾਣੇ ਵਾਲੇ ਮੁੰਡੇ ਇੱਧਰ ਲੱਗੇ ਪਏ ਆ ਭਰਨ ਤੇ ਰੱਸੀਆਂ ਰੁੱਸੀਆਂ ਖੋਲ ਕੇ ਕਰਨਗੇ ਹੁਣ ਗੱਗੀ ਠੇਕੇਦਾਰ ਦਾ ਟਰਾਲਾ ਸੈੱਟ ਪਹਿਲਾਂ ਤਾਂ, ਕਿਉਂਕਿ ਇਹ ਰੱਸੀਆਂ ਤੇ ਹੀ ਚੱਲਦਾ ਹੈਗਾ, ਬਿਨਾਂ ਰੱਸੀਆਂ ਤੋਂ ਇਹ ਚੱਲੇ ਹੀ ਨਹੀਂ ਕਦੇ।
ਆਹ ਗ੍ਰਾਈਂਡਰ ਬੰਦਾ ਯਾਰ, ਗ੍ਰਾਈਂਡਰ ਬੰਦਾ ਇਹ।
ਹੈਂ, ਗ੍ਰੈਂਡਰ ਬੰਦਾ
ਹੋਰ ਇਹ ਘਰ ਵਾਲੇ ਨੇ ਕਹਿਤਾ ਹੱਥ ਨੇ, ਕਹਿੰਦੇ ਤੇਰੇ ਘੋਟੇ ਪੈਣਗੇ ਜੇ ਆਇਆ ਕਹਿੰਦੀ।
ਤੇ ਡੰਪ ਤੇ ਆਪਾਂ ਥੋੜਾ ਚਿਰ ਹੀ ਅੱਜ।
ਪਹਿਲਾਂ ਐਂ ਦੱਸ, ਗਵਰਨਮੈਂਟ ਤੁਹਾਨੂੰ ਦਿੰਦੀ ਕੀ ਹੈ ਗੱਪਾਂ ਦਾ?
ਐਂ ਕਦੋਂ ਕਹਿੰਦਾ ਯਾਰ ਤੈਨੂੰ ਇਹ?
ਹਾਂ ਮੈਂ ਬਾਈ, ਇਹ ਬੰਦਾ ਕਹਿੰਦਾ ਮੈਂ ਕੋਠੇ ਗੁਰੂ ਆ ਗਿਆ,
ਭੈਣ ਦੀ ਲੰਨ ਵਗ ਜਾ, ਭੈਣ ਦੀ ਲੰਨ ਬੋਲਾ ਵੀ।
ਹਾਂ,
ਕਹਿੰਦਾ ਕੋਠੇ ਗੁਰੂ ਆਇਆ, ਕੋਠੇ ਗੁਰੂ ਬਾੜ ਦੱਸ ਕਿੰਨੀ ਗਾ ਇੱਥੋਂ।
ਹਾਂ, ਆਇਆ ਵਾ 6 ਵਜੇ ਦਾ।
ਐਂ ਲਾਇਆ 7 ਵਜੇ ਫੋਨ, 7 ਵਜੇ ਲਾ ਕੇ ਇਹਨੂੰ ਕਹਿੰਦਾ ਮੈਂ ਦਿਆਲਪੁਰਾ ਟੱਪਿਆ ਕਹਿੰਦਾ।
ਅੱਛਾ
ਪਤਾ ਨਹੀਂ ਅਸੀਂ ਕੁੱਤਿਆਂ, ਪਤਾ ਨਹੀਂ ਇਹ ਕੁੱਤਾ ਬਈ ਯਾਰ। ਹੁਣ ਹੱਲ ਦੱਸ ਕੀ ਹੈ? ਕਹਿੰਦੇ ਤੂੰ ਸਿਆਣਾ ਮੈਣਾ ਬੰਦਾ ਯਾਰ।
ਅੱਜ ਤਾਂ ਇਹੀ ਆ, ਤੇ ਗੱਪ ਹੀ ਹੁੰਦੇ ਆ।
ਸਾਡੇ ਤਾਂ ਅੱਗੇ ਦੋ ਲੱਗੇ ਪਏ ਕਾਮਲੇ ਪਿੱਛੇ, ਲੋਕਾਂ ਪਿੱਛੇ ਜਿਉਂਦੇ ਮਰਨ ਲੱਗ ਗਏ ਪਰੇ ਤੇ ਸਾਡੇ ਜਿਉਂਦੇ ਲੱਗੇ ਪਏ ਆ।
ਭਾਈ ਸਾਡਾ ਬੰਦਾ ਜਾਂਦਾ ਸੀ, ਉਹ ਜਾਂਦਾ ਸੀ ਮਾਘੀ ਦੇ ਵਿਚਾਰੇ ਨੂੰ ਰੋਕਿਆ,
ਹਾਂ,
ਅੱਛਾ,
ਤਿਆਰ ਹੋ ਗਿਆ ਸੀ ਉਹ।
ਤਿੰਨ ਰਹਿ ਗਏ, ਕੀ ਕਰਦੇ ਸੀ ਪਹਿਲਾਂ ਐਂ ਦੱਸ?
ਹਾਂ, ਧੱਕਾ ਬਈ, ਧੱਕਾ ਐਂ ਕਰਦਾ ਇਹ ਹਰੇਕ ਗੇੜੀ ਐਂ ਕਰਦਾ,
ਧੱਕਾ ਨਾ ਇਹਦਾ ਹਰੇਕ ਗੇੜੇ ਐਂ ਕਰਦਾ ਬਈ ਯਾਰ। ਹੁਣ ਆ ਬੈਠਾ ਲੋਈ ਲੈ ਕੇ, ਹੁਣ ਬੋਲਦਾ ਨਹੀਂ।
ਮੂੰਹ ਲੁਕੋਈ ਜਾਂਦਾ, ਹੁਣ ਮੂੰਹ ਲੁਕਾਉਂਦਾ ਹੈਗਾ।
ਐ ਥੋੜਾ ਬਈ ਯਾਰ ਇੰਨਾ ਯਾਰ ਹੁੰਦਾ ਯਾਰ।
ਗੇਟ ਪਾਸ ਤਾਂ ਬਣਾ ਦਿੰਦੇ ਆ, ਲਿਆਓ ਕਰਾਂ ਉਹ ਪਰਚੀਆਂ ਪੁਰਾਣੀਆਂ।
ਉਹ ਫੜਾ ਦਿੰਦੇ ਆ। ਉਹ ਤਾਂ ਫੜਾਉਣੀਆਂ ਪੈਣਗੀਆਂ, ਉਹ ਤਾਂ ਫੜਾਵਾਂਗੇ ਤਾਂ ਸਾਡੇ ਫੇਰ ਹੀ ਬਣਨਗੇ। ਸਾਡੀ ਜੇਬ 'ਚ ਤਾਂ ਉਹਨਾਂ ਦਾ ਕੋਈ ਫਾਇਦਾ ਹੀ ਨਹੀਂ। ਮਤਲਬ ਹੁਣ ਲਾਈਵ ਚੱਲੀ ਜਾਂਦਾ ਨਾਲ ਹੀ, ਆਪਾਂ ਬੋਲੀ ਜਾਂਦੇ।
ਚੱਲੀ ਜਾਂਦਾ ਰਹਿੰਦਾ ਹਰ ਵਕਤ। ਹਾਂ, ਹਰ ਵਕਤ ਚੱਲੀ ਜਾਂਦਾ ਰਹਿੰਦਾ।
ਹਾਂਜੀ, ਤਰੀਕ ਹੈਗੀ ਹੈ 14 1 26।
ਹੂੰ। ਹੂੰ, ਹਾਂਜੀ।
PB 03 AJ
22 39।
22। ਲਓ ਜੀ,
ਠੀਕ ਹੈ।
ਚਲੋ ਹੁਣ ਆਪਾਂ ਵੀ ਚੱਲੀਏ। ਵਾਹਿਗੁਰੂ, ਧੰਨ ਗੁਰੂ ਨਾਨਕ। ਜੱਟ ਮਸਤ ਕਲੰਦਰ ਨੇ। ਕਿਹਨੂੰ ਗੱਡੀ ਸਿਖਾ ਦੇ। ਲਓ ਜੀ, ਰਾਮਪੁਰੇ ਚੱਲੇ ਆਂਗੇ। ਬਾਹਰ ਖੋਲ ਲਈਏ, ਸੌਦਾ ਪੱਤਾ ਲਿਆਈਏ। ਆ ਜਾ ਮਾਤਾ। ਉਹ ਬੱਲੇ ਬੱਲੇ, ਸੱਚੇ ਪਾਤਸ਼ਾਹ। ਤਾਂ ਲਓ ਜੀ, ਆਪਣਾ ਚੱਲ ਰਿਹਾ ਸੀ ਹਿਸਾਬ ਤੇ ਸਾਰੇ ਹਿਸਾਬ ਵਗੈਰਾ ਕਾਗਜ਼ ਆਪਾਂ ਕੱਢ ਲਏ ਹੈਗੇ ਸਾਰੇ ਟਰੈਕਟਰਾਂ ਦੇ, ਇਹਨਾਂ ਦੇ ਸਾਰਿਆਂ ਦੇ ਕੱਢ ਲਏ ਗਏ। ਤੇ ਇੱਧਰ ਵੀ ਆਪਣਾ ਡਾਟਾ ਕੰਪਿਊਟਰ 'ਤੇ ਸਾਰਾ ਲਗਭਗ ਚੜ੍ਹ ਗਿਆ, ਉਹ ਹੋ ਚੁੱਕਿਆ ਹੈਗਾ ਟਰੈਕਟਰਾਂ ਦੇ ਹਿਸਾਬ ਨਾਲ, ਨੰਬਰ ਦੇ ਹਿਸਾਬ ਨਾਲ, ਰੇਟ ਦੇ ਹਿਸਾਬ ਨਾਲ। ਅਤੇ ਖਰਚਾ ਵੀ ਸਾਰਾ ਜਿੰਨਾ ਹੋਇਆ ਉਹ ਵੀ ਨਿਕਲਿਆ ਆ। ਤਾਂ ਅੱਜ ਸਾਰੀ ਦਿਹਾੜੀ ਆਪਾਂ ਇੱਥੇ ਹੀ ਬੈਠੇ ਹੋਏ ਸੀਗੇ, ਵਿੱਚ ਦੀ ਥੋੜ੍ਹਾ ਟਾਈਮ ਹੀ ਡੰਪ 'ਤੇ ਗੇੜਾ ਵੱਜਿਆ ਹੈਗਾ, ਜ਼ਿਆਦਾ ਟਾਈਮ ਨਹੀਂ ਜਾਇਆ ਗਿਆ। ਇਸ ਕਰਕੇ ਡੰਪ ਦੇ ਸ਼ੂਟ ਆ ਜਿਹੜੇ ਫੋਟੋਜ਼ ਆ ਉਹ ਘੱਟ ਨੇ ਅੱਜ। ਬਾਕੀ ਅੱਜ ਮਾਘੀ ਵੀ ਸੀਗੀ, ਤਾਂ ਉਹਦਾ ਕਰਕੇ ਵੀ ਜਿਹੜਾ ਉਹ ਜਾਏ ਨਹੀਂ, ਆਪਾਂ ਗਏ ਨਹੀਂ ਡੰਪ 'ਤੇ, ਇੱਥੇ ਸੀਗੇ ਕਿਉਂਕਿ ਲੇਬਰ ਬਹੁਤ ਘੱਟ ਆਈ ਸੀਗੀ ਅੱਜ। ਅਤੇ ਜਿਹੜਾ ਅੱਜ ਦਾ ਆਪਣਾ ਬਲੌਗ ਆ ਉਹ ਆਪਾਂ ਜ਼ਿਆਦਾ ਜਿਹੜਾ ਉਹ ਘਰੇ ਹੀ ਰਹੇਂਗੇ, ਤਾਂ ਕਰਕੇ ਸ਼ੂਟ ਨਹੀਂ ਕੀਤਾ ਗਿਆ। ਰਾਮਪੁਰੇ ਵਿੱਚ ਦੀ ਜਾਣਾ ਸੀਗਾ, ਸਮਾਨ ਲੈ ਕੇ ਆਉਣਾ ਸੀਗਾ, ਉਹ ਲੈ ਕੇ ਆਂਦਾ। ਤਾਂ ਬਾਕੀ ਸਾਰਾ ਦਿਨ ਬਾਕੀ ਇੱਥੇ ਬੈਠੇ ਰਹੇ ਹਾਂ ਕੁਛ ਟਾਈਮ। ਤਾਂ ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰ ਦਿਆਂਗੇ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਾਂ ਜੈ ਹਿੰਦ, ਬਾਏ ਬਾਏ ਦੋਸਤੋ।